ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਦੇ ਪੰਜਾਬੀ ਟ੍ਰਿਬਿਊਨ ਦੇ ਵਿੱਚ ਐਡੀਟੋਰੀਅਲ ਦੇ ਵਿੱਚ ਬਹੁਤ ਹੀ ਪਰੇਸ਼ਾਨ ਕਰਨ ਵਾਲੀ ਇੱਕ ਰਿਪੋਰਟ ਦਾ ਹਵਾਲਾ ਦਿੱਤਾ ਗਿਆ ਹੈ, ਜਿਹੜੀ ਕਿ ਪੰਜਾਬ ਦੀ ਸਕੂਲ ਸਿੱਖਿਆ ਨਾਲ ਸੰਬੰਧਿਤ ਹੈ। ਉਸ ਦੇ ਮੁਤਾਬਕ ਜਿਹੜਾ ਵਿੱਦਿਅਕ ਮਿਆਰਾਂ ਦੇ ਸੰਬੰਧੀ ਜਿਹੜਾ ਸਰਵੇਖਣ ਹੋਇਆ ਪੰਜਾਬ ਦੇ ਸਕੂਲਾਂ ਦਾ, ਉਹਦੇ 'ਚ ਤੀਜੀ ਜਮਾਤ ਤੋਂ ਲੈ ਕੇ ਅੱਠਵੀਂ ਜਮਾਤ ਤੱਕ ਦੇ ਵਿਦਿਆਰਥੀਆਂ ਦੇ ਬਾਰੇ 'ਚ ਦੱਸਿਆ ਗਿਆ ਕਿ ਵੀ ਜਿਹੜੇ ਵਿਦਿਆਰਥੀ ਕੋਈ ਵੀ ਪੰਜਾਬੀ ਲਿਖਤ, ਕਹਾਣੀ, ਕਵਿਤਾ, ਕੋਈ ਚੀਜ਼ ਜਿਹਨੂੰ ਉਹ ਪੜ੍ਹ ਨਹੀਂ ਸਕਦੇ, ਉਹ 39% ਵਿਦਿਆਰਥੀ ਹੈ, ਲਗਭਗ ਢਾਈਵਾਂ ਹਿੱਸਾ 100 'ਚੋਂ। ਅਤੇ ਜਿਹੜੇ ਅੰਗਰੇਜ਼ੀ ਦਾ ਨਹੀਂ ਕੋਈ ਅੱਖਰ ਇੱਦਾਂ ਪਛਾਣ, ਮਤਲਬ ਉਹਨੂੰ ਪੜ੍ਹ ਸਕਦੇ ਇਬਾਰਤ ਨੂੰ, ਉਹ ਤਕਰੀਬਨ 20% ਹੈ। ਜਿਹੜੇ ਅੱਖਰ ਤਾਂ ਪਛਾਣ ਲੈਂਦੇ ਹੈ, ਪਰ ਉਹਨਾਂ ਨੂੰ ਪੂਰੀ ਤਰ੍ਹਾਂ ਅੱਖਰ ਪਛਾਣ ਲੈਂਦੇ ਹੈ, ਉਹ 15% ਹੈ। ਅਤੇ ਜਿਹੜੇ ਪੜ੍ਹ ਹੀ ਨਹੀਂ ਸਕਦੇ, ਪਛਾਣ ਵੀ ਨਹੀਂ ਸਕਦੇ, ਅੱਖਰ ਵੀ ਨਹੀਂ ਪਛਾਣ ਸਕਦੇ ਪੰਜਾਬੀ ਦੇ, ਉਹ 4% ਹੈ। ਅਤੇ ਜਿਹੜੇ ਪੜ੍ਹ ਸਕਦੇ ਹੈ, ਉਹ 22% ਹੈ। ਜਿਹੜੇ ਪੜ੍ਹ ਵੀ ਸਕਦੇ ਆ, ਪਛਾਣ ਵੀ ਸਕਦੇ ਆ ਪੰਜਾਬੀ ਨੂੰ, ਉਹ 22% ਹੈ। ਇਸੇ ਤਰ੍ਹਾਂ ਅੰਗਰੇਜ਼ੀ ਬਾਰੇ ਵੀ ਜਿਹੜੇ ਅੱਖਰ ਪਛਾਣ ਲੈਂਦੇ ਹੈ, ਉਹ 15% ਹੈ ਅਤੇ ਪੜ੍ਹ ਨਹੀਂ ਸਕਦੇ ਵਗੈਰਾ, ਤਾਂ ਉਹ ਤਕਰੀਬਨ 22% ਉਹ ਵੀ। ਹਿਸਾਬ ਦੇ ਵਿੱਚ ਜਿਹੜੇ ਬੱਚੇ ਹਿੰਦਸੇ 1 ਤੋਂ ਲੈ ਕੇ 9 ਦਾ, 0 ਤੱਕ, ਮਤਲਬ 0 ਵੀ ਵਿੱਚ ਹਿੰਦਸਾ ਗਿਣ ਲਈਏ, ਉਹ ਹਿੰਦਸੇ ਜਿਹੜੇ ਪਛਾਣ ਨਹੀਂ ਸਕਦੇ ਵੀ ਕਿਹੜਾ ਕੀ ਹੈ, ਉਹ 2% ਹੈ। ਸਿਰਫ 9 ਤੱਕ ਪਛਾਣ ਸਕਦੇ ਹੈ, ਉਹ 8% ਹੈ। ਜਿਹੜੇ 11 ਤੋਂ 99 ਤੱਕ ਹਿੰਦਸਿਆਂ ਨੂੰ ਪਛਾਣ ਲੈਂਦੇ ਹੈ, ਉਹ 16% ਹੈ। ਪਰ ਉਹਨਾਂ 'ਚੋਂ ਜਿਹੜੇ ਨਾ ਜੋੜ, ਘਟਾਓ, ਗੁਣਾ, ਵੰਡ ਦਾ ਜਿਹੜਾ ਸੰਕਲਪ ਹੈ, ਉਹ ਨਹੀਂ ਕਰ ਸਕਦੇ ਪੂਰੀ ਤਰ੍ਹਾਂ ਨਾਲ, ਅਜਿਹੇ ਵਿਦਿਆਰਥੀ ਜਿਹੜੇ ਹੈ, ਉਹ ਤਕਰੀਬਨ 37% ਹੈ। ਸੋ ਇਹ ਪੰਜਾਬ ਦੇ ਸਕੂਲਾਂ ਦਾ ਹਾਲਤ ਹੈ। ਇਹਦੇ 'ਤੇ ਬਹੁਤ ਸਾਰੇ ਲੋਕ ਕਿਸੇ ਦਿੱਲੀ ਮਾਡਲ ਦੇ ਨਾਂ 'ਤੇ ਦੂਜਿਆਂ ਨੂੰ ਗਾਲਾਂ ਕੱਢਣੀਆਂ, ਦੂਸਰਿਆਂ ਨੂੰ ਮਾੜਾ ਕਹਿਣਾ, ਇੱਕ ਦੂਜੇ ਦੀ ਬਹਿਸ 'ਚ ਪੈਣਾ, ਉਹਦੀ ਬਜਾਏ ਸੱਚ ਇਹ ਹੈ ਕਿ ਇਹ ਬੜੇ ਦਿਲ ਹਿਲਾਊ ਗੱਲਾਂ ਨੇ। ਵੈਸੇ ਉਂਝ ਕੁਝ ਸਕੂਲਾਂ 'ਚ ਮੈਂ ਆਪ ਗਿਆ, ਉੱਥੇ ਮੈਨੂੰ ਅਜਿਹੀ ਹਾਲਤ ਮਾੜੀ ਦਿਸੀ ਨਹੀਂ, ਪਰ ਜੇ ਹੁਣ ਇੱਕ ਸਰਵੇਖਣ ਹੋਇਆ ਤਾਂ ਹਾਲਤ ਇਹੋ ਜਿਹੀ ਮਾੜੀ ਹੈਗੀ ਹੈ। ਅਤੇ ਜਦੋਂ ਮੈਂ ਗਿਆ, ਮੈਂ ਉਦੋਂ ਗਿਆ ਜਦੋਂ ਅਜੇ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਆਈ, ਅਤੇ ਇੱਕ ਸਕੂਲ 'ਚ ਮੈਂ ਉਦੋਂ ਗਿਆ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ। ਸਕੂਲ ਵਾਲਿਆਂ ਨੂੰ ਪੁੱਛਣ 'ਤੇ ਪਤਾ ਲੱਗਿਆ ਵੀ ਤੁਹਾਡੀ ਜਿਹੜੀ ਚੰਗੀ ਹਾਲਤ ਹੈ, ਇਹਦੇ ਲਈ ਕਿਵੇਂ ਹੈ ਹਾਲਤ, ਤਾਂ ਉਹ ਉੱਥੋਂ ਦੇ ਪਿੰਡ ਦੇ ਲੋਕਾਂ ਦਾ ਸਹਿਯੋਗ, ਆਪਸ 'ਚ ਟੀਚਰਾਂ ਦੀ ਡੈਡੀਕੇਸ਼ਨ ਮੈਨੂੰ ਉਹਦੇ 'ਚ ਨਜ਼ਰ ਆਈ ਹੈ ਉਹਨਾਂ ਸਕੂਲਾਂ 'ਚ। ਉਹਨਾਂ ਬਾਰੇ ਮੈਂ ਕਿਸੇ ਦਿਨ ਫੇਰ ਜ਼ਿਕਰ ਕਰੂੰਗਾ। ਅਗਲੀ ਜਿਹੜੀ ਖਬਰ ਹੈ, ਉਹ ਇਹ ਹੈ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ 4 ਜਨਵਰੀ ਨੂੰ ਇੱਕ ਰਿਟ ਪਟੀਸ਼ਨ ਦਾ ਨਿਪਟਾਰਾ ਕਰਦਿਆਂ ਹੋਇਆਂ ਬੜੀਆਂ ਚੰਗੀਆਂ ਟਿੱਪਣੀਆਂ ਕੀਤੀਆਂ ਨੇ ਪੱਤਰਕਾਰਾਂ ਦੇ ਹੱਕ 'ਚ। ਉਹਨਾਂ ਨੇ ਕਿਹਾ ਕਿ ਦਲੇਰ ਪੱਤਰਕਾਰਾਂ ਦੀ ਅਦਾਲਤਾਂ ਨੂੰ ਰੱਖਿਆ ਕਰਨੀ ਚਾਹੀਦੀ ਹੈ। ਉਹ ਕਹਿੰਦੇ ਹੈ ਕਿ ਇਮਾਨਦਾਰੀ ਵਾਲੀ ਤੇ ਸੱਚੀ ਪੱਤਰਕਾਰੀ ਲਈ ਅਜਿਹੇ ਪੱਤਰਕਾਰਾਂ ਨੂੰ ਅਦਾਲਤਾਂ ਵੱਲੋਂ ਸੁਰੱਖਿਆ ਮਿਲਣੀ ਚਾਹੀਦੀ ਹੈ, ਕਿਉਂਕਿ ਇਹ ਸਾਡੇ ਲੋਕਤੰਤਰ ਦਾ ਚੌਥਾ ਸਤੰਭ ਨੇ ਤੇ ਇਹ ਜਿਹੜੇ ਹੈ, ਇਹਨਾਂ ਨੂੰ ਪਰੇਸ਼ਾਨ ਕਰਨਾ ਗਲਤ ਹੈ। ਅਸਲ ਗੱਲ ਇਹ ਸੀ ਕਿ ਸੰਨ 2008 ਦੇ ਵਿੱਚ ਆਪਣੇ ਇੰਡੀਅਨ ਐਕਸਪ੍ਰੈਸ ਨੇ, ਦਾ ਟ੍ਰਿਬਿਊਨ ਨੇ ਤੇ ਅਜੀਤ ਅਖਬਾਰ ਨੇ ਹਰਿਆਣੇ ਦੇ ਨਾਲ ਸੰਬੰਧਿਤ ਕੋਈ ਖਬਰ ਲਾਈ ਤੇ ਉੱਥੋਂ ਦੇ ਹਰਿਆਣੇ ਦਾ ਉਸ ਵਕਤ ਦਾ ਜਿਹੜਾ ADGP ਹੈ, ਉਸ ਨੇ, ਪਰਮਵੀਰ ਰਾਠੀ ਨੇ ਇਹਨਾਂ ਦੇ ਖਿਲਾਫ ਹੱਤਕ ਇੱਜ਼ਤ ਦਾ ਦਾਅਵਾ ਕਰ ਦਿੱਤਾ ਤੇ ਇਹਨਾਂ ਦੇ 15 ਸਾਲ ਇਹ ਪਰੇਸ਼ਾਨ ਹੁੰਦੇ ਰਹੇ। ਪਿੱਛੇ ਗੁਰੂਗ੍ਰਾਮ ਦੀ ਅਦਾਲਤ ਨੇ ਇਹਨਾਂ ਦੀ ਅਪੀਲ ਰੱਦ ਕਰ ਦਿੱਤੀ। ਇਹਨਾਂ ਚੋਂ ਜਿਹੜੇ ਜ਼ਿਆਦਾ ਮਸ਼ਹੂਰ ਪੱਤਰਕਾਰ ਨੇ, ਉਹ ਮਨਰਾਜ ਗਰੇਵਾਲ ਸੀਗੀ ਇੰਡੀਅਨ ਐਕਸਪ੍ਰੈਸ ਦੀ, ਤੇ ਇਸ ਤਰ੍ਹਾਂ ਨਾਲ ਸੁਤੰਤਰ ਸਕਸੈਨਾ ਸੀਗੇ ਦੈਨਿਕ ਟ੍ਰਿਬਿਊਨ ਦੇ, ਬਰਜਿੰਦਰ ਸਿੰਘ ਹਮਦਰਦ ਅਜੀਤ ਸਮਾਚਾਰ ਦੇ ਵਗੈਰਾ, ਜੋ ਉਸ ਟਾਈਮ ਅੱਡ ਅੱਡ ਇਹਨਾਂ ਪੱਤਰਕਾਰਾਂ ਦੇ ਉੱਤੇ ਇਸ ਤਰ੍ਹਾਂ ਦਾ ਹੋਇਆ। ਤੇ ਜੱਜ ਸਾਹਿਬ ਨੇ ਨੋਟ ਕੀਤਾ ਵੀ ਇਹਨਾਂ ਨੇ ਤਾਂ ਬੜੀ ਖੋਜਬੀਨ ਤੋਂ ਬਾਅਦ ਇਹ ਖਬਰਾਂ ਲਿਖੀਆਂ ਨੇ, ਈਵਨ ਪੁਲਿਸ ਦਾ ਆਪਣਾ ਵਰਜਨ ਲਿਆ ਹੈਗਾ, ਵਰਜਨ ਲਿਆ ਤੇ ਲੈ ਕੇ ਉਹ ਵੀ ਲਿਖਿਆ ਆਪਣੀ ਉਹਦੇ ਵਿੱਚ, ਤੇ ਫਿਰ ਇਸ ਤਰ੍ਹਾਂ ਨਾਲ ਇਹਨਾਂ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ ਹੈ? ਅਸੀਂ ਇਸ ਫੈਸਲੇ ਦਾ ਤਾਂ ਜਿੱਥੇ ਸਵਾਗਤ ਕਰਦੇ ਹਾਂ, ਉੱਥੇ ਨਾਲ ਦੀ ਨਾਲ ਹੀ ਇਹ ਕਹਿੰਦੇ ਹਾਂ ਕਿ 15 ਸਾਲ ਕਿਉਂ ਲੱਗਣਾ ਇੱਦਾਂ ਤਰੀਕਾਂ ਭੁਗਤਦਿਆਂ ਹੋਇਆਂ ਪੱਤਰਕਾਰਾਂ ਨੂੰ? ਇਹ ਤਾਂ ਪਹਿਲੀ ਦੂਜੀ ਪੇਸ਼ੀ ਤੇ ਹੀ ਨਿਬੇੜਾ ਹੋ ਜਾਣਾ ਚਾਹੀਦਾ ਸੀ। ਕਿਸੇ ਅਦਾਲਤ ਨੇ ਇਹਦੇ ਤੇ ਕਿਉਂ ਨਹੀਂ ਧਿਆਨ ਕੀਤਾ? ਇਹ ਵੀ ਗੰਭੀਰ ਵਿਸ਼ਾ ਹੈ। ਅੱਜ ਵਾਲੇ ਇਸ ਫੈਸਲੇ ਦਾ ਅਸੀਂ ਪੁਰਜ਼ੋਰ ਸਵਾਗਤ ਕਰਦੇ ਹਾਂ। ਲਾਸਟ ਗੱਲ ਜਿਹੜੀ ਹੈ, ਉਹ ਇਹ ਹੈ ਕਿ ਭਾਰਤ ਨੇ, ਸਾਡੇ ਦੇਸ਼ ਨੇ ਸੂਰਜ ਵੱਲ ਨੂੰ ਇੱਕ ਮਿਸ਼ਨ ਭੇਜਿਆ, ਜਿਹਨੂੰ ਸੂਰਜ ਮਿਸ਼ਨ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਸੋਲਰ ਮਿਸ਼ਨ ਦੇ ਨਾਂ ਨਾਲ। ਉਹਦਾ ਨਾਂ ਅਦਿੱਤਿਆ L1 ਹੈ। L1 ਦਾ ਮਤਲਬ ਥੋੜ੍ਹਾ ਜਿਹਾ ਮੈਂ ਤੁਹਾਡੇ ਨਾਲ ਜਾਣਕਾਰੀ ਹਿੱਤ ਸਾਂਝਾ ਕਰਨਾ ਚਾਹੁੰਦਾ ਖਬਰ ਦੀ ਬਜਾਏ, ਕਿ ਧਰਤੀ ਤੋਂ ਸੂਰਜ ਤਕਰੀਬਨ 15 ਕਰੋੜ ਕਿਲੋਮੀਟਰ ਦੂਰ ਹੈ।
ਇਹ ਜਿਹੜਾ ਅਦਿੱਤਿਆ L1 ਹੈ, ਇਹ ਧਰਤੀ ਤੋਂ ਤਕਰੀਬਨ 1.5 ਲੱਖ ਕਿਲੋਮੀਟਰ ਉੱਤੇ ਜਾਣਾ ਹੈ, ਪਹੁੰਚ ਗਿਆ ਉਹ। ਤੇ ਜਿਹੜਾ ਕੋਈ ਵੀ ਚੀਜ਼ ਹੈ ਜਿਹਨੂੰ ਧਰਤੀ ਵੀ ਖਿੱਚਦੀ ਹੈ, ਸੂਰਜ ਵੀ ਖਿੱਚਦਾ ਹੈ, ਚੰਦਰਮਾ ਵੀ ਖਿੱਚਦਾ ਹੈ, ਹੋਰ ਚੀਜ਼ਾਂ ਵੀ ਸਾਰੀਆਂ ਇੱਕ ਦੂਜੇ ਵੱਲ ਖਿੱਚਦੀਆਂ ਨੇ, ਇਹ ਨਿਊਟਨ ਨੇ ਦੱਸਤਾ ਸੀਗਾ। ਤੇ ਉਹਦੇ 'ਚ ਜਦੋਂ ਉਹ ਉੱਥੇ ਪਹੁੰਚਦਾ 1.5 ਲੱਖ ਕਿਲੋਮੀਟਰ ਤੇ, ਤਾਂ ਉੱਥੇ ਧਰਤੀ ਦੀ ਖਿੱਚ ਤੇ ਸੂਰਜ ਦੀ ਖਿੱਚ ਲਗਭਗ ਬਰਾਬਰ ਹੋ ਜਾਂਦੀ ਹੈ ਤੇ ਉਹ ਨਿਊਟਰਲ ਜਿਹਾ ਹੋ ਜਾਂਦਾ, ਉਹਨੂੰ ਕੋਈ ਵੀ ਨਹੀਂ ਖਿੱਚਦਾ। ਉਹਨੂੰ ਉੱਥੇ ਨੇੜੇ ਦੇ ਪੱਧ ਤੇ ਪਾ ਦਿੱਤਾ ਜਾਂਦਾ ਤੇ ਫਿਰ ਉਹ ਆਪਣਾ ਚੱਕਰ ਕੱਢਦਾ ਹੈਗਾ ਧਰਤੀ ਦੇ ਆਲੇ ਦੁਆਲੇ। ਉਹ ਖੱਬੇ ਸੱਜੇ ਵੀ ਹੋ ਸਕਦਾ, 3 ਡਿਮੈਂਸ਼ਨ 'ਚ ਵੀ ਜਾ ਸਕਦਾ, ਨਹੀਂ ਇੱਕ ਲਾਈਨ 'ਚ ਜਾਈ ਜਾਂਦੇ ਹੁੰਦੇ ਜਿਹੜੇ ਆਮ ਸੈਟੇਲਾਈਟ ਨੇ। ਉਹ ਉੱਥੇ ਜਾ ਕੇ ਅੱਡ ਇੱਧਰ ਖੱਬੇ ਸੱਜੇ ਵੀ ਹੋ ਸਕਦਾ ਤੇ ਸੂਰਜ ਦੇ ਅੱਡ ਅੱਡ ਐਂਗਲ ਤੋਂ ਸੂਚਨਾਵਾਂ ਲਊਗਾ ਉਹ ਤੇ ਸਾਨੂੰ ਦੱਸੂਗਾ। ਤੇ ਅਜਿਹੇ ਪੁਆਇੰਟ ਨੂੰ ਲੈਗਰੇਂਜ ਪੁਆਇੰਟ ਕਹਿੰਦੇ ਆ, ਜਿੱਥੇ ਜਾ ਕੇ ਇਹ ਜਿਹੜੀ ਖਿੱਚ ਹੈ ਉਹ ਬਰਾਬਰ ਹੋ ਜਾਂਦੀ ਹੈ, ਇੱਕ ਦੂਜੇ ਨੂੰ ਕੈਂਸਲ ਕਰ ਦਿੰਦੀ ਹੈ ਤੇ ਉਹ ਕਿਸੇ ਵੀ ਖਿੱਚ ਦੇ ਵਿੱਚ ਨਹੀਂ ਰਹਿੰਦੇ। ਤੇ ਇਹ ਜਿਹੜੇ ਪੁਆਇੰਟ ਨੇ, ਅਜਿਹੇ ਪੰਜ ਪੁਆਇੰਟ ਹੈ ਧਰਤੀ ਤੇ ਸੂਰਜ ਦੇ ਵਿਚਾਲੇ। ਇਹ ਜਿਹੜਾ ਪਹਿਲਾ ਪੁਆਇੰਟ ਹੈ ਧਰਤੀ ਦੇ ਨੇੜਲਾ, ਲੈਗਰੇਂਜ ਸਾਇੰਸਦਾਨ ਦਾ ਨਾਂ ਹੈ, ਉਹਦੇ ਨਾਂ ਦੇ ਉੱਤੇ ਇਹ ਪੁਆਇੰਟ ਦੱਸਿਆ ਗਿਆ ਸੀ। ਇਹ ਪਹਿਲਾ ਪੁਆਇੰਟ ਹੈ, ਇਸ ਕਰਕੇ ਇਹਨੂੰ ਜਿਹੜਾ ਮਿਸ਼ਨ ਹੈ ਇਹਦਾ ਨਾਂ ਅਦਿੱਤਿਆ L1, ਜਿਹੜੀ ਇਹ ਚੀਜ਼ ਭੇਜੀ ਹੈ ਇਹਦਾ ਨਾਂ ਅਦਿੱਤਿਆ L1 Lagrange point 1, ਯਾਨੀ ਕਿ ਬਿੰਦੂ 1 ਰੱਖਿਆ ਗਿਆ ਹੈ। ਅੱਜ ਦੀ ਗੱਲ 'ਚ ਸਿਰਫ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।